ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇਸ ਵੇਲੇ ਤੁਹਾਨੂੰ ਦੱਸ ਦਈਏ ਕਿ ਵੱਖ-ਵੱਖ ਮਾਮਲਿਆਂ ਦੇ ਵਿੱਚ ਅਮਨਦੀਪ ਕੌਰ ਚਿੱਟਾ ਕਵੀਨ ਦੀ ਗ੍ਰਿਫਤਾਰੀ ਹੋਈ। ਅਮਨਦੀਪ ਕੌਰ ਉਦੋਂ ਸੁਰਖੀਆਂ ਦੇ ਵਿੱਚ ਆਈ ਸੀ ਜਦੋਂ ਕਰੀਬ ਸਤਾਰਾਂ ਗ੍ਰਾਮ ਚਿੱਟੇ ਦੇ ਨਾਲ ਕਾਲੇ ਰੰਗ ਦੀ ਥਾਰ ਗੱਡੀ ਦੇ ਵਿੱਚ ਗ- ਗ੍ਰਿਫਤਾਰ ਕੀਤੀ ਜਾਂਦੀ ਏ। ਉਦੋਂ ਤੋਂ ਲੈ ਕੇ ਅਮਨਦੀਪ ਸੁਰਖੀਆਂ ਦੇ ਵਿੱਚ ਜਿਹੜੀ ਏ ਬਣੀ ਹੋਈ ਸੀ, ਪਰ ਪਿਛਲੇ ਅ, ਦਿਨਾਂ ਦੇ ਵਿੱਚ ਕੋਰਟ ਵੱਲੋਂ ਜ਼ਮਾਨਤ ਮਿਲੀ ਸੀ। ਜ਼ਮਾਨਤ ਹੋਣ ਤੋਂ ਬਾਅਦ ਆ ਨਿੱਜੀ ਚੈਨਲ ਦੇ ਇੰਟਰਵਿਊ ਦੇ ਕੇ ਦੁਬਾਰਾ ਤੋਂ ਚਰਚਾ ਦੇ ਵਿੱਚ ਆ ਗਈ ਸੀ, ਪਰ ਹੁਣ ਦੁਬਾਰਾ ਤੋਂ ਅਮਨਦੀਪ ਕੌਰ ਦੀਆਂ ਮੁਸ਼ਕਲਾਂ ਵੱਧ ਗਈਆਂ। ਅਮਨਦੀਪ ਕੌਰ ਦੇ ਖਿਲਾਫ ਵਿਜੀਲੈਂਸ ਨੇ ਆਏ ਤੋਂ ਜ਼ਿਆਦਾ ਸੰਪਤੀ ਦਾ ਮਾਮਲਾ ਦਰਜ ਕੀਤਾ ਹੈ ਔਰ ਵਿਜੀਲੈਂਸ ਦੇ ਡਿਟੇਲ ਦੇ ਵਿੱਚ ਪੁੱਛਗਿੱਛ ਕਰ ਰਹੀ ਹੈ। ਅੱਗੇ ਕਿਸ ਤਰ੍ਹਾਂ ਇਸ ਨੇ ਪੈਸਾ ਕਮਾਇਆ, ਕਿਸ ਤਰ੍ਹਾਂ ਕੀ ਖਰਚਿਆ, ਇਸ ਦੇ ਉੱਤੇ ਜਿਹੜਾ ਆ ਉਹ ਸਾਰੀ ਕਾਰਵਾਈ ਜਿਹੜੀ ਹੈ ਉਹ ਵਿਜੀਲੈਂਸ ਕਰੇਗੀ। ਇਹ ਪੈਸਾ ਚਿੱਟੇ ਵਰਗੇ ਨਸ਼ੇ ਤੋਂ ਆਇਆ, ਤਮਾਮ ਲਿੰਕਸ ਜੋ ਇਹਦੇ ਨਾਲ ਜੁੜੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਪਰ ਹੁਣ ਤੱਕ ਵਿਜੀਲੈਂਸ ਦੇ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ ਕਿ ਐਫ ਆਈ ਆਰ ਦਰਜ ਹੋ ਚੁੱਕੀ ਆ ਔਰ ਆਮਦਨ ਤੋਂ ਵੱਧ ਦੀ ਗੱਲ ਕੀਤੀ ਜਾਵੇ ਤਾਂ ਇੱਕ ਕਰੋੜ ਅੱਠ ਲੱਖ ਰੁਪਈਆ ਜਿਹੜੀ ਆਮਦਨ ਹੈ ਉਹ ਅਮਨਦੀਪ ਕੌਰ ਦੀ ਰਿਲੀਜ਼ ਦੇ ਰਿਕਾਰਡ ਦੇ ਵਿੱਚ ਦਰਜ ਕੀਤੀ ਗਈ ਹੈ। ਔਰ ਦੂਸਰੇ ਪਾਸੇ ਕਿ ਖਰਚ ਦੀ ਗੱਲ ਕੀਤੀ ਜਾਵੇ ਤਾਂ ਇੱਕ ਕਰੋੜ ਉਨਤਾਲੀ ਲੱਖ ਰੁਪਈਆ ਜਿਹੜਾ ਖਰਚ ਹੋਇਆ ਹੈ ਉਹ ਅਮਨਦੀਪ ਨੇ ਕੀਤਾ, ਤਾਂ ਕਰਕੇ ਆਏ ਤੋਂ ਜ਼ਿਆਦਾ ਸੰਪਤੀ ਦਾ ਮਾਮਲਾ ਜਿਹੜਾ ਆ ਉਹ ਦਰਜ ਕੀਤਾ ਗਿਆ ਆ, ਅਮਨਦੀਪ ਕੌਰ ਦੇ ਖਿਲਾਫ ਦਰਜ ਕਰ ਲਿਆ ਗਿਆ ਹੈ। ਔਰ ਵਿਜੀਲੈਂਸ ਅੱਗੇ ਹੋਰ ਵੀ ਜਿਹੜੇ ਲਿੰਕ ਨੇ ਉਹ ਜੋੜਨ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਜਦੋਂ ਮਾਮਲਾ ਪੁਲਿਸ ਦੇ ਨਾਲ ਜੁੜਿਆ ਹੋਵੇ, ਜਦੋਂ ਮਾਮਲਾ ਡਰੱਗ ਦੇ ਨਾਲ ਜੁੜਿਆ ਹੋਵੇ, ਤਾਂ ਕਰਕੇ ਪੁਲਿਸ ਹੈ ਉਸ ਦੇ ਵਿੱਚ ਪੁੱਛਗਿੱਛ ਦੇ ਅ, ਵਿੱਚ ਲੱਗੀ ਹੋਈ ਹੈ ਵਿਜੀਲੈਂਸ ਦੁਆਰਾ। ਫਿਲਹਾਲ ਹੁਣ ਤੱਕ ਦੀ ਖਬਰ ਇਹੀ ਹੈ ਕਿ ਗ੍ਰਿਫਤਾਰੀ ਤੋਂ ਹੋ ਚੁੱਕੀ ਹੈ, ਪਰ ਕਿਤੇ ਨਾ ਕਿਤੇ ਜਿਹੜਾ ਸੰਪਤੀ ਦਾ ਮਾਮਲਾ ਜਿਹੜਾ ਆ ਉਹ ਸਾਹਮਣੇ ਆ ਰਿਹਾ ਆ, ਉਹ ਦਰਜ ਹੋ ਚੁੱਕਿਆ ਆ। ਸਵੇਰੇ ਦੇਖੋ ਚੁੱਪ ਚਪੀਤੇ ਵਿਜੀਲੈਂਸ ਨੇ ਇਸ ਨੂੰ ਆਪਣੇ ਦਫ਼ਤਰ ਦੇ ਵਿੱਚ ਬਿਠਾ ਕੇ ਰੱਖਿਆ ਹੋਇਆ ਸੀ। ਪਹਿਲਾਂ ਵਿਜੀਲੈਂਸ ਰਾਤੇ ਰਾਤ ਪਰਚਾ ਦਰਜ ਵਿਜੀਲੈਂਸ ਕਰਦੀ ਹੈ ਤੇ ਫਿਰ ਉਸ ਤੋਂ ਬਾਅਦ ਪੁੱਛਗਿੱਛ ਕਰਨਾ ਸ਼ੁਰੂ ਕਰ ਦਿੱਤੀ। ਅ, ਤੁਹਾਨੂੰ ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਜਿਹੜਾ ਆ ਉਹ ਅਮਨਦੀਪ ਚਰਚਾ ਦੇ ਵਿੱਚ ਰਹਿ ਰਹੀ ਸੀ। ਤੁਹਾਨੂੰ ਦੱਸ ਦਈਏ ਕਿ ਇੱਕ ਥਾਰ ਦੇ ਵਿੱਚ ਜਿਹੜਾ ਸਤਾਰਾਂ ਗ੍ਰਾਮ ਚਿੱਟਾ ਜਿਹੜਾ ਆ ਪੁਲਿਸ ਵੱਲੋਂ ਫੜਿਆ ਜਾਂਦਾ ਆ, ਅਮਨਦੀਪ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਲਗਾਤਾਰ ਜਿਹੜਾ ਆ ਅਮਨਦੀਪ ਚਿੱਟੇ ਨੂੰ ਲੈ ਕੇ ਚਿੱਟਾ ਕਵੀਨ ਦੇ ਨਾਂ ਦੇ ਉੱਤੇ ਜਿਹੜਾ ਆ ਇਹ ਪੁਲਿਸ ਵਾਲੀ ਜਿਹੜੀ ਏ ਲਗਾਤਾਰ ਜਿਹੜਾ ਆ ਸੁਰਖੀਆਂ ਦੇ ਵਿੱਚ ਬਣੀ ਹੋਈ ਸੀ। ਪਰ ਫਿਲਹਾਲ ਕੁਝ ਦਿਨ ਪਹਿਲਾਂ ਹੀ ਅਮਨਦੀਪ ਕੌਰ ਨੂੰ ਜਿਹੜੀ ਏ ਉਹ ਰਾਹਤ ਮਿਲਦੀ ਏ, ਜ਼ਮਾਨਤ ਮਿਲਦੀ ਏ ਤੇ ਉਸ ਤੋਂ ਬਾਅਦ ਜਿਹੜਾ ਆ ਅਮਨਦੀਪ ਇੱਕ ਨਿੱਜੀ ਚੈਨਲ ਦੇ ਉੱਤੇ ਆਪਣੀ ਇੰਟਰਵਿਊ ਕਰਦੀ ਏ, ਆਪਣਾ ਪੱਖ ਰੱਖਦੀ ਏ, ਆਪਣੇ ਬਾਰੇ ਦੱਸਦੀ ਏ, ਆਪਣੇ ਕੰਮ ਬਾਰੇ ਦੱਸਦੀ ਏ, ਆਪਣੀ ਆਏ ਬਾਰੇ ਦੱਸਦੀ ਏ, ਆਪਣੀ ਕੋਠੀ ਦੇ ਉੱਤੇ ਰੁਪਈਆ ਕਿੱਥੋਂ ਲੱਗਾ ਉਹ ਵੀ ਦੱਸਦੀ ਏ। ਨਾਲ ਦੀ ਨਾਲ ਉਹ ਇਹ ਵੀ ਦੱਸਦੀ ਏ ਕਿ ਮੇਰੇ ਜਿਹੜੇ ਕੋਠੀ ਤੇ ਰੁਪਈਏ ਲੱਗੇ ਨੇ ਉਹ ਕਿਤੇ ਨਾ ਕਿਤੇ ਮੈਂ ਜਿਹੜੇ ਆ ਉਹ ਲੋਨ ਲਿਆ ਹੋਇਆ ਆ, ਫਲਾਣੇ ਬੈਂਕ ਤੋਂ ਲਿਆ ਹੋਇਆ ਆ। ਬਹੁਤ ਸਾਰੀਆਂ ਜਿਹੜੀਆਂ ਗੱਲਾਂ ਨੇ ਉਹ ਨਿੱਜੀ ਚੈਨਲ ਦੇ ਉੱਤੇ ਕੀਤੀਆਂ ਜਾਂਦੀਆਂ ਨੇ, ਆਪਣਾ ਪੱਖ ਰੱਖਦੀ ਏ ਅਮਨਦੀਪ ਕੌਰ। ਪਰ ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਆ ਵਿਜੀਲੈਂਸ ਜਿਹੜੀ ਏ ਉਹਨੂੰ ਗ੍ਰਿਫਤਾਰ ਕਰਦੀ ਏ। ਦੁਬਾਰਾ ਤੋਂ ਜਿਹੜਾ ਸੂਤਰਾਂ ਦੇ ਹਵਾਲੇ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਏ, ਉਹਦੇ 'ਚ ਅਮਨਦੀਪ ਕੌਰ ਜਿਹੜੀ ਏ ਉਹ ਗ੍ਰਿਫਤਾਰ ਹੁੰਦੀ ਏ, ਦੁਬਾਰਾ ਤੋਂ ਉਹਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ ਆ। ਹੁਣ ਜਿਹੜਾ ਹਿਰਾਸਤ ਦੇ ਵਿੱਚ ਲਿਆ ਆ ਉਹ ਲਿਆ ਆ ਵਿਜੀਲੈਂਸ ਨੇ ਤੇ ਵਿਜੀਲੈਂਸ ਜਦਾ ਉਹ ਲਗਾਤਾਰ ਇਹਨਾਂ ਚੀਜ਼ਾਂ ਦੇ ਉੱਤੇ ਜਿਹੜਾ ਆ ਉਹ ਕਿਹਾ ਜਾ ਰਿਹਾ ਆ, ਮੀਡੀਆ ਰਿਪੋਰਟਾਂ ਦੱਸ ਰਹੀਆਂ ਨੇ, ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਉਹਦੇ 'ਚ ਇਹੀ ਆ ਰਿਹਾ ਕਿ ਅਮਨਦੀਪ ਦੇ ਕੋਲ ਕਮਾਈ ਤੋਂ ਵੱਧ, ਆਏ ਤੋਂ ਵੱਧ ਜਾਂ ਕਮਾਈ ਤੋਂ ਵੱਧ ਜਿਹੜੇ ਨੇ ਖਰਚੇ ਕੀਤੇ ਜਾ ਰਹੇ ਨੇ ਉਹ ਕਿੱਥੋਂ ਕੀਤੇ ਜਾ ਰਹੇ ਨੇ, ਕਿਉਂਕਿ ਕਮਾਈ ਦਾ ਬਿਊਰਾ ਵੀ ਜਿਹੜਾ ਦਿੱਤਾ ਹੈ ਵਿਜੀਲੈਂਸ ਨੇ ਤੇ ਇਹਨਾਂ ਦੇ ਜਿਹੜਾ ਆ ਖਰਚਿਆਂ ਦਾ ਬਿਊਰਾ ਵੀ ਜਿਹੜਾ ਦਿੱਤਾ ਹੈ। ਅਸੀਂ ਪਿੱਛੇ ਦੱਸ ਕੇ ਹਟੇ ਕਿ ਇੱਕ ਕਰੋੜ ਤੇ ਕੁਝ ਰੁਪਈਏ ਜਿਹੜੇ ਆ ਉਹ ਇਹਨਾਂ ਦੀ ਕਮਾਈ ਦੱਸੀ ਜਾ ਰਹੀ ਹੈ ਤੇ ਇੱਕ ਕਰੋੜ ਤੋਂ ਜਿਹੜਾ ਆ ਉਨਤਾਲੀ ਲੱਖ ਦੇ ਕਰੀਬ ਜਿਹੜੇ ਖਰਚੇ ਇਹਨਾਂ ਵੱਲੋਂ ਕੀਤੇ ਜਾ ਰਹੇ ਆ ਉਹ ਕਿੱਦਾਂ ਕੀਤੇ ਜਾ ਰਹੇ ਨੇ, ਉਹਦੇ ਤੇ ਜਿਹੜੀ ਇਹ ਸਾਰੀ ਛਾਣਬੀਣ ਕੀਤੀ ਜਾ ਰਹੀ ਹੈ। ਵਿਜੀਲੈਂਸ ਇਹਨਾਂ ਚੀਜ਼ਾਂ ਦੇ ਉੱਤੇ ਪੁੱਛ ਪੜਤਾਲ ਕਰ ਰਹੀ ਹੈ, ਇਹਨਾਂ ਚੀਜ਼ਾਂ ਦੇ ਉੱਤੇ ਹੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜੀ ਹੈ ਇਹਦੀ ਸਾਰੀ ਪੁੱਛਗਿੱਛ ਜਿਹੜੀ ਅਮਨਦੀਪ ਕੋਲੋਂ ਉਹ ਕੀਤੀ ਜਾਵੇਗੀ। ਪਰ ਗੱਲ ਜਿਹੜੀ ਹੈ ਉਹ ਸਾਹਮਣੇ ਇਹੀ ਆ ਰਹੀ ਹੈ ਕਿ ਮੁਸ਼ਕਲ ਦੇ ਨਾਲ ਜ਼ਮਾਨਤ ਮਿਲਦੀ ਹੈ, ਜ਼ਮਾਨਤ ਮਿਲ ਜਾਂਦੀ ਹੈ, ਅਦਾਲਤ ਨੇ ਇਹਨਾਂ ਦੇ ਪੱਖ ਸੁਣੇ ਤੇ ਅਦਾਲਤ ਨੇ ਇਹਨਾਂ ਨੂੰ ਜਿਹੜੀ ਹੈ ਉਹ ਦੇ ਦਿੱਤੀ ਜਾਂਦੀ ਹੈ ਜ਼ਮਾਨਤ, ਰਾਹਤ ਮਿਲਦੀ ਹੈ। ਮੀਡੀਆ ਦੇ ਵਿੱਚ ਆ ਕੇ ਫਿਰ ਤੋਂ ਚਰਚਾ ਦੇ ਵਿੱਚ ਆ ਜਾਂਦੀ ਹੈ ਮੈਡਮ ਤੇ ਉਸ ਤੋਂ ਬਾਅਦ ਜਿਹੜਾ ਆ ਆਪਣੇ ਆਪ ਨੂੰ ਸਾਹਮਣੇ ਰੱਖਦੀ ਹੈ, ਆਪਣੇ ਆਪ ਨੂੰ ਪੂਰੀ ਤਰ੍ਹਾਂ ਫਰੋਲਦੀ ਹੈ, ਆਪਣੀਆਂ ਸਾਰੀਆਂ ਗੱਲਾਂ ਦੱਸਦੀ ਹੈ, ਪੈਸਾ ਕਿੱਥੋਂ ਆਇਆ, ਕਿੱਥੇ ਲਾਇਆ, ਕਿਹੜੀ ਕਿਹੜੀ ਗੱਡੀ ਕਿੱਦਾਂ ਕਿੱਦਾਂ ਖਰੀਦੀ ਜਾਂਦੀ ਹੈ, ਭਾਵੇਂ ਉਹ ਲੋਨ ਬਾਰੇ ਦੱਸਦੀ ਹੈ। ਪਰ ਵਿਜੀਲੈਂਸ ਦਾ ਜਿਹੜਾ ਕਹਿਣਾ ਆ, ਸੂਤਰਾਂ ਦੇ ਹਵਾਲੇ ਤੋਂ ਜਿਹੜੀ ਗੱਲਬਾਤ ਨਿਕਲ ਕੇ ਸਾਹਮਣੇ ਆਈ ਉਹ ਉੱਥੇ ਵਿਜੀਲੈਂਸ ਇਹੀ ਗੱਲ ਕਹਿੰਦੀ ਨਜ਼ਰ ਆ ਰਹੀ ਹੈ ਕਿ ਜਿਹੜੀ ਆਏ ਤੋਂ ਜ਼ਿਆਦਾ, ਕਮਾਈ ਤੋਂ ਜ਼ਿਆਦਾ ਖਰਚੇ ਕਿੱਥੋਂ ਕਿਵੇਂ, ਕਿਉਂਕਿ ਮਾਮਲਾ ਡਰੱਗ ਨਾਲ ਜੁੜਿਆ ਹੋਇਆ ਆ, ਮਾਮਲਾ ਪੁਲਿਸ ਨਾਲ ਜੁੜਿਆ ਹੋਇਆ ਆ, ਮਾਮਲਾ ਤਹਿਕੀਕਾਤ ਨਾਲ ਜੁੜਿਆ ਹੋਇਆ ਆ, ਤੇ ਫਿਰ ਉਹ ਜਿਹੜੀ ਚੀਜ਼ ਆ ਉਹ ਸਾਹਮਣੇ ਲਿਆਉਣੀ ਜ਼ਰੂਰੀ ਹੋ ਜਾਂਦੀ ਹੈ, ਜਿਹਦੇ 'ਚ ਹੁਣ ਵਿਜੀਲੈਂਸ ਜਿਹੜਾ ਆ ਇਹਨਾਂ ਦੀ ਪੁੱਛਗਿੱਛ ਕਰ ਰਹੀ ਹੈ ਕਿ ਇੰਨੀ ਕਮਾਈ ਤੋਂ ਇਲਾਵਾ ਇੰਨੇ ਖਰਚੇ ਕਿਵੇਂ, ਕਮਾਈ ਘੱਟ ਖਰਚੇ ਜ਼ਿਆਦਾ ਕਿੱਥੋਂ ਕੀਤੇ ਜਾ ਰਹੇ ਨੇ, ਕਿਵੇਂ ਕੀਤੇ ਜਾ ਰਹੇ ਨੇ, ਤੇ ਕੀ ਸੱਚਮੁੱਚ ਇਹ ਡਰੱਗ ਦੇ ਨਾਲ ਜੁੜੀ ਹੋਈ ਹੈ।
ਜਿਹੜੀਆਂ ਗੱਲਾਂ ਨਿੱਜੀ ਚੈਨਲ ਦੇ ਉੱਤੇ ਕੀਤੀਆਂ ਤੁਸੀਂ ਵੇਖੀਆਂ ਹੋਣਗੀਆਂ, ਜੇ ਨਹੀਂ ਦੇਖੀਆਂ ਤਾਂ ਤੁਸੀਂ ਜ਼ਰੂਰ ਜਾ ਕੇ ਦੇਖੋ ਕਿ ਬਹੁਤ ਸਾਰੇ ਚੈਨਲਾਂ ਨੂੰ ਜਿਹੜਾ ਆ ਉਹ ਉਹ ਆਪਣੇ ਵੱਲੋਂ ਜਿਹੜੀ ਸਫਾਈ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਇੱਕ ਨਿੱਜੀ ਚੈਨਲ ਨੂੰ ਸਫਾਈ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਂਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਪੁੱਛੀਆਂ ਜਾਂਦੀਆਂ ਨੇ, ਫਿਰ ਵੀ ਜਿਹੜੀ ਇਹ ਸਫਾਈ ਦੇਣ ਦੀ ਕੋਸ਼ਿਸ਼ ਮੈਡਮ ਵੱਲੋਂ ਕੀਤੀ ਜਾਂਦੀ ਹੈ, ਬਾਰ-ਬਾਰ ਕੀਤੀ ਜਾਂਦੀ ਹੈ। ਆਪਣੇ ਲੋਨ ਦੀ ਗੱਲ ਕੀਤੀ ਜਾਂਦੀ ਹੈ, ਲੋਨ ਦੇ ਨਾਲ ਕੋਠੀਆਂ ਬਣਾਈਆਂ ਨੇ, ਗੱਡੀਆਂ ਲਈਆਂ ਨੇ, ਇਹ 'ਤੇ ਗੱਲ ਕੀਤੀ ਜਾਂਦੀ ਹੈ। ਬੁਲਟ ਮੋਟਰਸਾਈਕਲ ਦੀ ਗੱਲਬਾਤ ਕੀਤੀ ਜਾਂਦੀ ਹੈ, ਰੋਲੈਕਸ ਘੜੀ ਦੀ ਜਿਹੜੀ ਗੱਲਬਾਤ ਕੀਤੀ ਜਾਂਦੀ ਹੈ, ਮਹਿੰਗੀ ਆਈਟਮਾਂ ਦੀ ਜਿਹੜੀ ਗੱਲਬਾਤ ਕੀਤੀ ਜਾਂਦੀ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਸੁਣਨ ਤੋਂ ਬਾਅਦ ਆ ਜਿਹੜਾ ਆ ਉਹ ਹੁਣ ਜਿਹੜਾ ਬ੍ਰੇਕਿੰਗ ਨਿਊਜ਼ ਜਿਹੜੀ ਆ ਰਹੀ ਹੈ, ਉਹਦੇ 'ਚ ਇਹ ਦੱਸਿਆ ਜਾ ਰਿਹਾ ਕਿ ਅਮਨਦੀਪ ਕੌਰ ਅਮਨਦੀਪ ਕੌਰ ਨੂੰ ਜੋ ਡਰੱਗ ਕੁਈਨ ਕਿਹਾ ਜਾਂਦਾ ਆ, ਉਹਨੂੰ ਜਿਹੜਾ ਦੁਬਾਰਾ ਤੋਂ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਆ। ਦੁਬਾਰਾ ਤੋਂ ਜਾਣਕਾਰੀ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਆ ਰਹੀ ਹੈ ਵੀ ਉਹਦੇ 'ਚ ਇਹੀ ਕਿਹਾ ਜਾ ਰਿਹਾ ਕਿ ਹੁਣ ਮੈਡਮ ਤੋਂ ਵਿਜੀਲੈਂਸ ਜਿਹੜੀ ਹੈ ਉਹ ਪੁੱਛਗਿੱਛ ਕਰੇਗੀ। ਵਿਜੀਲੈਂਸ ਦੇ ਦਫ਼ਤਰ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਅਮਨਦੀਪ ਕੌਰ ਨੂੰ ਜਿਹੜਾ ਲਿਆਂਦਾ ਜਾ ਰਿਹਾ, ਬਿਠਾਇਆ ਹੋਇਆ ਤੇ ਉੱਥੇ ਜਿਹੜੀ ਹੈ ਛਾਣਬੀਣ ਕੀਤੀ ਜਾਏਗੀ, ਪੁੱਛਗਿੱਛ ਕੀਤੀ ਜਾਏਗੀ ਵੀ ਕਮਾਈ ਤੋਂ ਜ਼ਿਆਦਾ ਖਰਚੇ ਕਿਵੇਂ, ਕਿੱਥੋਂ ਖਰਚੇ ਆ ਰਹੇ ਨੇ, ਕਿੱਥੋਂ ਇੰਨੀ ਇਨਕਮ ਆ ਰਹੀ ਹੈ, ਕਿਸ ਤਰ੍ਹਾਂ ਆ ਰਹੀ ਹੈ ਤੇ ਉਹ ਕਿਸ ਤਰ੍ਹਾਂ ਇਹ ਸਾਰਾ ਜਿਹੜਾ ਆ ਉਹ ਪੈਸਾ ਜਿਹੜਾ ਆ ਖਰਚ ਕਰਦੀ ਹੋਈ ਨਜ਼ਰ ਆ ਰਹੀ ਹੈ। ਤੇ ਹੁਣ ਜਿਹੜਾ ਅਮਨਦੀਪ ਕੌਰ ਜਿਹੜੀ ਹੈ ਉਹ ਦੁਬਾਰਾ ਤੋਂ ਹਿਰਾਸਤ ਦੇ ਵਿੱਚ ਹੈ, ਵਿਜੀਲੈਂਸ ਦੀ ਹਿਰਾਸਤ ਦੇ ਵਿੱਚ ਹੈ ਤੇ ਪੁੱਛਗਿੱਛ ਜਿਹੜੀ ਹੈ ਉਹ ਵਿਜੀਲੈਂਸ ਵੱਲੋਂ ਦੁਬਾਰਾ ਤੋਂ ਕੀਤੀ ਜਾਏਗੀ। ਲਗਾਤਾਰ ਜਿਹੜੀ ਉਹ ਅਮਨਦੀਪ ਪਿਛਲੇ ਕਈ ਦਿਨਾਂ ਤੋਂ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ ਤੇ ਇਹ ਗੱਲ ਜਿਹੜੀ ਹੈ ਦੁਬਾਰਾ ਤੋਂ ਜਿਹੜੀ ਹੈ ਉਹ ਅਮਨਦੀਪ ਕੌਰ ਦੇ ਲਈ ਮੁਸ਼ਕਲਾਂ ਜਿਹੜੀਆਂ ਨੇ ਵਧਾ ਦਿੱਤੀਆਂ ਨੇ, ਕਿਉਂਕਿ ਅਮਨਦੀਪ ਕੌਰ ਨੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਇੱਕ ਨਿੱਜੀ ਚੈਨਲ ਦੇ ਥਰੂ ਰੱਖੀਆਂ, ਬਹੁਤ ਸਾਰੀਆਂ ਗੱਲਾਂ ਐਸੀਆਂ ਕਰ ਦਿੱਤੀਆਂ ਜਿਨ੍ਹਾਂ ਤੋਂ ਬਾਅਦ ਜਿਹੜਾ ਆ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਮੈਡਮ ਇੱਕ ਵਾਰੀ ਫੇਰ ਤੋਂ ਜਿਹੜਾ ਆ ਆਪਣੀਆਂ ਗੱਲਾਂ ਦੇ ਜਾਲ ਦੇ ਵਿੱਚ ਜਾਂ ਆਪਣੀ ਗੱਲਬਾਤ ਦੇ ਜਾਲ ਦੇ ਵਿੱਚ ਆਪਣੀਆਂ ਗੱਲਾਂ ਨੂੰ ਲੈ ਕੇ ਦੁਬਾਰਾ ਤੋਂ ਜਿਹੜਾ ਆ ਵਿਜੀਲੈਂਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਆ। ਜਾਣਕਾਰੀ ਜਿਹੜੀ ਹੈ ਉਹ ਜੁਟਾਈ ਜਾ ਰਹੀ ਹੈ, ਦੇਖਿਆ ਜਾ ਰਿਹਾ ਆ, ਪੱਖ ਸੁਣਿਆ ਜਾ ਰਿਹਾ। ਦੁਬਾਰਾ ਤੋਂ ਵਿਜੀਲੈਂਸ ਜਿਹੜੀ ਹੈ ਉਹ ਪੁੱਛਗਿੱਛ ਕਰ ਰਹੀ ਹੈ ਕਿ ਕੀ, ਕਿਵੇਂ ਤੇ ਕਿੱਥੋਂ ਇਹ ਸਾਰਾ ਖਰਚਾ ਜਿਹੜਾ ਆਇਆ, ਕਮਾਈ ਤੋਂ ਵੱਧ ਇਨਕਮ ਕਿਵੇਂ ਆਈ। ਤੁਸੀਂ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕੀ ਲੱਗਦਾ ਕਿ ਅਮਨਦੀਪ ਕੌਰ ਸੱਚਮੁੱਚ ਡਰੱਗ ਦੇ ਨਾਲ ਜੁੜੀ ਹੋਈ ਹੈ ਜਾਂ ਕੁਝ ਹੋਰ ਹੈ, ਤੇ ਜੇ ਜੁੜੀ ਹੋਈ ਹੈ ਤੇ ਤੁਸੀਂ ਕੀ ਕਹਿਣਾ ਚਾਹੋਗੇ ਐਸੇ ਲੋਕਾਂ ਦੇ ਲਈ? ਧੰਨਵਾਦ, ਬਣੇ ਰਹੋ DPC Punjabi ਦੇ ਉੱਤੇ, ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਦੁਬਾਰਾ ਤੋਂ ਤੁਹਾਡੇ ਨਾਲ ਜੁੜਦੇ ਹਾਂ। ਮਿਹਰਬਾਨੀ।